ਚਲੋ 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 ਚਲੋ।
ਮਹਿੰਦਰ ਸਿੰਘ ਜੀ। ਆਓ ਜੀ, ਪਹਿਲਾ ਚਾਂਸ ਤੁਹਾਡਾ। 15 26 ਹੈ ਜੀ, 15 26।
ਤੁਹਾਡਾ ਜੀ ਮਹਿੰਦਰ ਸਿੰਘ ਜੀ, ਤੁਹਾਡਾ ਚਾਂਸ। ਗੁਰਸੇਵਕ ਜੀ, ਇਹਨਾਂ ਦਾ ਪਹਿਲਾਂ। ਅੱਛਾ ਅੱਛਾ ਜੀ। ਕਿੰਨੀ ਲੱਗੀ ਹੈ ਗੁਰਪ੍ਰੀਤ ਬਾਈ? 15 26।
ਕੰਪਲੀਟ ਕਰ ਲਿਆ ਨੌਜਵਾਨਾਂ ਨੇ, ਠੀਕ ਹੈ, ਉਹ ਕਿਰਪਾ ਕਰਕੇ ਉੱਥੇ ਆ ਜਾਣਾ। ਬਹੁਤ ਡੇਂਜਰ ਇਵੈਂਟ ਹੈ ਆ ਹੈਮਰ ਥਰੋ। ਉੱਥੇ ਬਹਿ ਕੇ ਦੇਖ ਲਓ, ਇਹਦਾ ਪਤਾ ਹੀ ਨਹੀਂ ਕਿੱਧਰ ਨਿਕਲ ਜੇ, ਕਿਉਂਕਿ ਕੇਜ ਨਹੀਂ ਹੈਗਾ ਆਪਣੇ ਕੋਲ। ਜਾਲ ਨਹੀਂ ਲੱਗਿਆ ਨਾ। ਹਾਂ, ਪੱਟਿਆ ਸੀ ਕਾਹਨੂੰ ਜੀ ਪੱਟਣ ਵਾਲੇ।
ਜ਼ਰੂਰ ਲੈ ਕੇ ਜਾਣ। ਜਿਨ੍ਹਾਂ ਦੀ ਪੋਜੀਸ਼ਨ ਆਈ ਆ ਫਸਟ ਤੇ ਸੈਕੰਡ, ਉਹ ਆਪਣਾ ਮੈਡਲ ਜ਼ਰੂਰ ਲੈ ਕੇ ਜਾਣ, ਬੇਨਤੀ ਹੈ। ਹਾਂਜੀ ਬਾਬਾ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਹੈ ਗੁਰਸੇਵਕ ਸਿੰਘ ਸੋਹਣ ਹੋਰਾਵਾ ਸਿੰਘ, ਪਿੰਡ ਧੌਲਾ।
ਅੱਛਾ, ਤੁਸੀਂ ਧੌਲੇ ਪਿੰਡ ਤੋਂ ਬਿਲੋਂਗ ਕਰਦੇ ਹੋ। ਅੱਛਾ, ਤੁਸੀਂ ਅੱਜ ਕਿਹੜੇ ਇਵੈਂਟ ਦੇ ਵਿੱਚ ਭਾਗ ਲਿਆ ਜੀ?
ਮੈਂ ਜੈਵਲਿਨ ਥਰੋ ਚ ਲਿੱਤਾ ਜੀ।
ਤੇ ਕਿੰਨੇ ਤੁਹਾਡੀ ਬੈਸਟ ਲੱਗੀ ਹੈ ਜੀ?
ਮੇਰੇ 27 ਕੁਛ ਪਾਹੋ ਲੱਗੇ ਪੁਆਇੰਟ।
ਅੱਛਾ, 27 ਪੁਆਇੰਟ ਕੁਛ ਲੱਗੀ ਹੈ, ਠੀਕ ਹੈ ਜੀ। ਤੁਹਾਡੀ ਉਮਰ ਕਿੰਨੀ ਹੈ, ਪਹਿਲਾਂ ਤਾਂ ਮੈਨੂੰ ਇਹ ਦੱਸੋ ਜੀ।
ਮੇਰੀ ਉਮਰ 73 ਸਾਲ ਚੱਲ ਰਹੀ ਹੁਣ।
ਅੱਛਾ, 73 ਸਾਲ ਦੀ ਉਮਰ ਦੇ ਵਿੱਚ ਤੁਸੀਂ ਖੇਡਾਂ ਨਾਲ ਜੁੜੇ ਹੋਏ ਹੋ, ਤੁਹਾਨੂੰ ਕਿਵੇਂ ਦਾ ਲੱਗਦਾ ਵੀ ਤੁਸੀਂ ਗਰਾਊਂਡ ਦੇ ਵਿੱਚ ਹਰ ਰੋਜ਼, ਮੈਂ ਇਹ ਵੀ ਸੁਣਿਆ ਵੀ ਤੁਸੀਂ ਗਰਾਊਂਡ ਦੇ ਵਿੱਚ ਜਾ ਕੇ ਪਿੰਡ ਬੱਚਿਆਂ ਨੂੰ ਵੀ ਐਥਲੈਟਿਕ ਦੀ ਪ੍ਰੈਕਟਿਸ ਕਰਵਾਉਂਦੇ ਹੋ।
ਹਾਂ, ਅਸੀਂ ਸਵੇਰ 4 ਵਜੇ, 4:30 ਵਜੇ ਨੂੰ ਗਰਾਊਂਡ 'ਚ ਪਹੁੰਚ ਜਾਂਦੇ ਜੀ। ਉੱਥੇ ਬੱਚਿਆਂ ਨੂੰ ਪ੍ਰੈਕਟਿਸ ਕਰਾਂ, ਮੇਰੇ ਮੈਂ ਥਰੋਆਂ ਕਰਾਉਂਦਾ ਮੈਂ।
ਅੱਛਾ, ਤੁਸੀਂ ਥਰੋ ਹੀ ਕਰਾਉਂਦੇ ਹੋ ਮਤਲਬ। ਤੁਸੀਂ ਮੈਨੂੰ ਇਹ ਦੱਸਿਓ ਜੀ, ਤੇ ਇਸ ਤੋਂ ਪਹਿਲਾਂ ਤੁਹਾਡੇ ਬੱਚੇ ਕਿੱਥੋਂ ਤੱਕ ਖੇਡੇ ਹੋਏ ਨੇ?
ਸਾਡੇ ਬੱਚੇ ਨੈਸ਼ਨਲ ਪੱਧਰ ਤੇ ਖੇਡ ਚੁੱਕੇ ਜੀ।
ਨੈਸ਼ਨਲ ਪੱਧਰ ਤੱਕ ਤੁਹਾਡੇ ਬੱਚੇ ਜਿਹੜੇ ਖੇਡੇ ਹੋਏ ਨੇ, ਤੇ ਲੇਟੈਸਟ ਕੋਈ ਬੱਚਾ ਜਿਹੜਾ ਨੈਸ਼ਨਲ ਖੇਡ ਕੇ ਆਇਆ, ਉਹਦਾ ਨਾਮ?
ਹਾਂ, ਨੈਸ਼ਨਲ ਹਰਮਨਦੀਪ ਕੌਰ ਸੀ।
ਹਰਮਨਦੀਪ ਕੌਰ, ਕਿਹੜੇ ਇਵੈਂਟ 'ਚ ਜੀ?
ਉਹ ਸ਼ਾਟ ਪੁੱਟ ਤੇ ਡਿਸਕ ਥਰੋ 'ਚ।
ਸ਼ਾਰਟ ਪੁੱਟ ਤੇ।
ਡਿਸਕਸ ਥਰੋ ਹਰਮਨਦੀਪ ਕੌਰ। ਠੀਕ ਆ ਬਈ, ਤੇ ਆਉਣ ਵਾਲੀ ਪੀੜ੍ਹੀ ਜਿਹੜੀ ਆਪਾਂ ਦੇਖਦੇ ਹਾਂ ਵੀ ਆਪਣੇ ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਫੈਲੀਆਂ, ਚਾਹੇ ਉਹ ਨਸ਼ੇ ਨੂੰ ਲੈ ਕੇ ਹੋਵੇ, ਤਾਂ ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਵੱਧ ਤੋਂ ਵੱਧ ਗਰਾਊਂਡ ਨਾਲ ਜੁੜਨ ਬੱਚੇ, ਚੰਗੀ ਸਿੱਖਿਆ ਦੇਣ।
ਠੀਕ ਹੈ ਜੀ।
ਟੀਚਰਾਂ ਦਾ ਵੀ ਹੱਕ ਹੈ ਵੀ ਵੱਧ ਤੋਂ ਵੱਧ ਗਰਾਊਂਡ ਨਾਲ ਜੁੜਨ ਤੇ ਗੌਰਮੈਂਟ ਜਿਹੜਾ ਬੱਚਾ ਵਧੀਆ ਖੇਡਦਾ ਉਹਨੂੰ ਖੁਰਾਕ ਵਧੀਆ ਦੇਵੇ।
ਠੀਕ ਹੈ ਜੀ। ਕੀ ਤੁਸੀਂ ਮੰਨਦੇ ਹੋ ਬਈ ਗੌਰਮੈਂਟ ਦਾ ਵਧੀਆ ਕਦਮ ਆ ਕਿ ਤੁਹਾਨੂੰ ਪਹਿਲਾਂ ਕੀ ਹੁੰਦਾ ਸੀ, ਪਹਿਲਾਂ 17 ਸਾਲ ਤੇ 21 ਸਾਲ ਤੱਕ ਆ ਕੇ ਗੇਮਾਂ ਖਤਮ ਹੋ ਜਾਂਦੀਆਂ ਸੀ, ਕੀ ਤੁਸੀਂ ਮੰਨਦੇ ਹੋ ਵੀ ਹੁਣ 51 ਤੋਂ 60 ਸਾਲ, 70 ਤੋਂ 61 ਤੋਂ 70 ਸਾਲ ਤੇ 70 ਪਲੱਸ ਵਧੀਆ ਉਪਰਾਲਾ ਹੈ?
ਹਾਂ, ਬਹੁਤ ਬਹੁਤ। ਬਈ ਸਾਡੇ ਵੇਲੇ ਜੋ ਅਸੀਂ ਖੇਡਦੇ ਹੁੰਦੇ ਜੀ, ਛੇਵੀਂ ਤੋਂ ਲੈ ਕੇ 10ਵੀਂ ਤੱਕ ਇੱਕੋ ਗਰੁੱਪ ਹੁੰਦਾ ਸੀ। ਉਸ ਤੋਂ ਬਾਅਦ 11 ਆ ਗਿਆ, 14 ਆ ਗਿਆ, 17 ਆ ਗਿਆ, 19 ਆ ਗਿਆ।
ਠੀਕ ਹੈ ਜੀ।
ਹੁਣ ਉਦੋਂ ਬੈਸਟ ਵਧੀਆ ਚੱਲਣ ਲੱਗ ਗਿਆ ਕੰਮ।
ਠੀਕ, ਮਤਲਬ ਤੁਹਾਡਾ ਹੁਣ ਜਿਹੜਾ ਆਪਾਂ ਗੱਲ ਕਰੀਏ ਵੀ ਕੀੜਾ ਹੁੰਦਾ ਨਾ ਖੇਡਣ ਦਾ, ਉਹ ਨਿਕਲ ਰਿਹਾ।
ਹਾਂ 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 ਕੀੜਾ ਨਿਕਲ ਰਿਹਾ ਜੀ। ਹਾਂ।
ਚਲੋ ਚਲੋ ਜੀ, ਪਰਮਾਤਮਾ ਮਿਹਰ ਕਰੇ, ਜਿਉਂਦੇ ਵਸਦੇ ਰਹੋ। ਠੀਕ ਹੈ ਜੀ, ਓਕੇ, thank you.